ਹਾਂਜੀ, ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜੀ, ਅੱਜ ਜ਼ਿਲ੍ਹਾ ਕੇ ਟ੍ਰੈਫਿਕ ਪੁਲਿਸ ਦੇ ਵੱਲੋਂ ਹਸਪਤਾਲ ਦੇ ਵਿੱਚ chalan ਕੱਟੇ ਜਾ ਰਹੇ ਨੇ?
ਮੈਂ ਏਐਸਆਈ ਮੱਖਣ ਸਿੰਘ, ਮੇਰੇ ਨਾਲ ਹੌਲਦਾਰ ਜਗਸੀਰ ਸਿੰਘ, ਜੋ ਅੱਜ ਹਸਪਤਾਲ ਦੇ ਵਿੱਚ chalan ਕੱਟੇ ਗਏ ਹਨ। ਇਹ ਗਲਤ ਪਾਰਕਿੰਗ ਥਾਂ ਗੱਡੀਆਂ ਖੜ੍ਹੀਆਂ ਕਰਦੇ ਸੀ, ਜੋ ਕਿ ਮਰੀਜ਼ ਕੋਈ ਐਮਰਜੈਂਸੀ ਆਉਂਦਾ ਹੈ, ਉਹਨੂੰ ਆਉਣ ਦੇ ਵਿੱਚ ਬਹੁਤ ਦਿੱਕਤ ਪੈਂਦੀ ਸੀ। ਇਸ ਕਰਕੇ ਅਸੀਂ ਦਸ ਬਾਰਾਂ ਗੱਡੀਆਂ ਦੇ ਗਲਤ ਪਾਰਕਿੰਗ ਦੇ chalan ਕੱਟੇ ਗਏ ਹਨ ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਓ, ਆਪਦੀ ਗੱਡੀ ਨੂੰ ਪਾਰਕਿੰਗ ਦੇ ਵਿੱਚ ਖੜ੍ਹੀ ਕਰੋ, ਜੋ ਕਿ ਐਮਰਜੈਂਸੀ ਕੋਈ ਮਰੀਜ਼ ਹੈ ਜਾਂ ਜ਼ਿਆਦਾ ਉਹ ਹੈ ਵੀ ਉਹਨੂੰ ਆਉਣ ਦੇ ਵਿੱਚ ਦਿੱਕਤ ਨਾ ਹੋਵੇ। ਅਗਰ ਜੇ ਗਾਹਾਂ ਵਾਸਤੇ ਵੀ ਇਹ ਨਾ ਵੀ ਗਲਤ ਗੱਡੀਆਂ ਖੜ੍ਹੀਆਂ ਹੋਈਆਂ, ਉਹ ਮੋਟਰ ਐਕਟ ਵਹੀਕਲ ਦੋ ਸੌ ਸੱਤ ਦੇ ਵਿੱਚ ਬੰਦ ਕੀਤੀਆਂ ਜਾਣਗੀਆਂ।
ਮੌਕੇ ਤੇ ਕਾਰ ਮਾਲਕ ਆ ਗਿਆ ਸੀਗਾ ਜੀ?
ਹਾਂਜੀ, ਕਈ ਦੋ ਤਿੰਨ ਆ ਵੀ ਗਏ ਸੀ, ਦੋ ਤਿੰਨ ਨਹੀਂ ਆਏ, ਉਹਨਾਂ ਦੇ chalan ਕੱਟ ਕੇ ਉਹਨਾਂ ਦੇ ਬੋਨਟ ਮੂਹਰੇ ਲਾਏ ਗਏ ਹਨ, ਧਰੇ ਗਏ ਹਨ।
ਪੜ੍ਹੇ ਲਿਖੇ ਬੰਦੇ ਆਉਂਦੇ ਹੈਗੇ, ਫਿਰ ਵੀ No parking ਚਲਾਉਂਦੇ, ਜਦੋਂ ਕਿ ਬੋਰਡ ਵੀ ਲਾਏ ਹੋਏ ਹੈਗੇ।
ਇਹ ਉਹਨਾਂ ਅਗਲੇ ਨੂੰ ਆਪ ਨੂੰ ਸੋਚਣਾ ਚਾਹੀਦਾ ਜੀ, ਸਾਹਮਣੇ ਬੋਰਡ ਲੱਗਾ ਹੋਇਆ ਗੱਡੀ ਪਾਰਕਿੰਗ ਦਾ ਵੀ ਨਾ ਖੜ੍ਹੀ ਕਰੋ, ਪਰ ਕਈ ਵਾਰੀ ਕਰ ਜਾਂਦੇ ਆ ਜੀ।
ਅੱਗੇ
ਕਈ ਵਾਰੀ ਹੈਗਾ ਲੱਖਾਂ ਦੀ ਗੱਡੀ ਲੈ ਲੈਂਦੇ ਹੈਗੇ, ਪਰ ਦਸ ਵੀਹ ਰੁਪਏ ਦੇਣ ਲੱਗੇ ਬੜੀ ਉਹ ਸੋਚ ਕਰਦੇ ਹੈਗੇ ਤੇ No parking ਚਲਾਉਂਦੇ ਆ, chalan ਕਟਾ ਲੈਂਦੇ ਉਲਟਾ।
ਉਹ ਫਿਰ ਦਸ ਵੀਹ ਰੁਪਈਆਂ ਦੀ ਤਾਂ ਕੋਈ ਗੱਲ ਨਹੀਂ ਜੀ, ਕਿੱਥੇ ਪੰਜ ਸੌ ਦਾ ਜਾਂ ਸੱਤ ਸੌ ਦਾ ਜਾਂ ਹਜ਼ਾਰ ਦਾ chalan ਕੱਟਿਆ ਜਾਂਦਾ, ਉਹ ਵੀਹ ਰੁਪਏ ਦੇਣ ਦੀ ਬਜਾਏ ਫਿਰ ਘਾਟਾ ਆਪ ਹੀ ਖਾ ਜਾਂਦੇ ਆ ਨਾ।
ਅਗਲੀ ਕਾਰਵਾਈ ਕਿਸ ਤਰ੍ਹਾਂ ਦੀ ਹੋਊਗੀ ਜੀ?
ਅਗਲੀ ਕਾਰਵਾਈ ਇਹੀ ਹੋਊਗੀ ਜੀ, ਜੇ ਨਾ ਲੋਟ ਆਉਣਗੇ, ਮੋਟਰ ਐਕਟ ਵਹੀਕਲ ਇਹਨਾਂ ਦੀਆਂ ਗੱਡੀਆਂ ਦੋ ਸੌ ਸੱਤ ਦੇ ਵਿੱਚ ਬੰਦ ਕੀਤੀਆਂ ਜਾਣਗੀਆਂ।
ਗੱਡੀ No parking ਚਲਾਈ ਸੀ, ਕੀ ਕਾਰਨ ਸੀ?
ਸੌਰੀ ਸਰ, ਮੈਂ ਬੱਚੇ ਲਈ ਗਿਆ ਸੀਗਾ, ਉਹਨਾਂ ਦੇ ਟੈਸਟ ਹੋਣੇ ਸੀਗੇ, ਤਾਂ ਕਰਕੇ ਗੱਡੀ ਇੱਥੇ ਛੱਡ ਕੇ ਜਾਣੀ ਪਈ।
ਕਿੰਨੀਆਂ ਐਂਬੂਲੈਂਸਾਂ ਫਸੀਆਂ ਤੁਹਾਡੇ ਗਿਆਨ ਤੋਂ ਬਾਅਦ?
ਸਰ, ਮੈਂ ਆਪਣੀ ਸੌਰੀ ਫੀਲ ਕਰਦਾ ਜੀ, ਮੈਨੂੰ ਅਜੇ ਵੀ ਫੋਨ ਆਈ ਜਾਂਦੇ ਵਿੱਚ।
ਨਹੀਂ, ਜੇ ਇੱਕ ਐਂਬੂਲੈਂਸ
ਪ੍ਰੈਗਨੈਂਟ ਹੈ ਜੀ, ਉਹ ਪਰਲੇ ਹਸਪੀਟਲ ਬੈਠੀ ਹੈ।
ਤੁਸੀਂ ਆਪਦੀ ਸੋਚ ਲਈ, ਜਿਹੜੇ ਐਂਬੂਲੈਂਸ 'ਚ ਫਸੇ ਬੈਠੇ ਮਰੀਜ਼ ਹੈਗੇ।
ਸੌਰੀ ਸਰ, ਮੈਂ ਸੌਰੀ ਫੀਲ ਕਰਦਾ।
ਨਹੀਂ, ਤੁਹਾਡਾ ਜਿਹੜਾ
ਹੁਣ chalan ਕੱਟਿਆ ਗਿਆ ਤੁਹਾਡਾ, ਕੀ ਕਹਿਣਾ ਚਾਹੋਗੇ?
ਸੌਰੀ ਸਰ, chalan ਉਹ ਕਰ ਲਾਂਗੇ।
ਪੇਸ਼ੈਂਟ ਤੁਹਾਡਾ ਉਧਰਲੇ ਪਾਸੇ ਹੈਗਾ ਤੇ ਫਿਰ ਤੁਸੀਂ ਗੱਡੀ
ਮੈਂ ਬੱਚੇ ਨੂੰ ਮੈਂ- ਬੱਚੇ ਦੇ ਟੈਸਟ ਹੋਣੇ ਸਰ, ਉੱਪਰ ਸੀਗੇ ਜੀ।
ਵੀ- ਵੀਰ ਜੀ, ਜੇ ਬਾਈ ਚਾਂਸ ਤੁਸੀਂ ਮਰੀਜ਼ ਨੂੰ ਲੈ ਕੇ ਆਉਣੇ ਹੋ, ਤੁਹਾਡੇ ਮੂਹਰੇ ਕੋਈ ਜਾਮ ਲਾ ਦੇ, ਕਿੰਨਾ ਕੁ ਗੁੱਸਾ ਆਊਗਾ?
ਸਰ, ਗੁੱਸਾ ਤਾਂ ਆਉਂਦੀ ਹੈ।
ਆਉਂਦਾ ਹੈ? ਫਿਰ ਦੂਜਾ ਨੂੰ ਗੁੱਸਾ ਨਹੀਂ ਆਊ? ਜਿਹੜਾ ਤੁਸੀਂ ਹਸਪੀਟਲ ਦੇ ਮੇਨ ਸੜਕ ਰੋਕਤੀ ਸੀਗੀ, ਉਹ ਵੀ ਇੱਕ ਮਾੜਾ ਮੋਟਾ ਨਹੀਂ, ਘੱਟ ਤੋਂ ਘੱਟ ਡੇਢ ਦੋ ਘੰਟੇ ਹੋ ਗਏ।
ਸਰ, ਸੌਰੀ। ਸਰ, ਬੱਚੇ ਲਈ ਸੀਗਾ ਸਰ, ਉਹ ਉਹਨੂੰ ਪ੍ਰੋਬਲਮ ਸੀ ਥੋੜੀ, ਮੈਂ ਤਾਂ ਕਰਕੇ।
ਨਹੀਂ ਵੀਰ ਜੀ, ਕ- ਇਕੱਲਾ ਆਪਦੇ ਵਾਸਤੇ ਸੋਚਣਾ ਕਿ ਦੂਸਰੇ ਵਾਸਤੇ ਵੀ ਆਪਾਂ ਸੋਚ ਸਕਦੇ ਹਾਂਗੇ।
ਗਲਤੀ ਮੰਨਦੇ ਹੋ?
ਮੰਨਦੇ ਸਰ, ਸੌਰੀ ਸਰ ਮੈਂ।
ਬਸ ਬਸ, ਠੀਕ ਹੈ ਜੀ।
ਨਹੀਂ, ਤੁਸੀਂ No parking ਜਿੱਥੇ ਗੱਡੀ ਨਹੀਂ, ਉਹ chalan ਤਾਂ ਕੱਟਦਾ ਤੇ ਗ- ਗੱਡੀਆਂ ਫਸ ਰਹੀਆਂ, ਐਂਬੂਲੈਂਸਾਂ ਫਸ ਰਹੀਆਂ।
ਬਸ chalan ਕੱਟਤਾ ਜੀ, ਬਸ ਹੋ ਗਿਆ। ਉਹ ਚੱਲ ਕੋਈ ਨਹੀਂ, ਉਹ ਫਿਰ ਐਸੇ ਕਰਕੇ ਬਸ chalan.
ਮਰੀਜ਼ ਕਿੰਨੇ ਡਿਸਟਰਬ ਹੋ ਰਹੇ ਆ।
ਕੋਈ ਨਹੀਂ, ਚੱਲ ਬੈਠ ਬੈਠ।